ਤਾਂ ਬਾਈ ਕੰਮ ਚੱਲੀ ਜਾਂਦਾ ਹੈ ਤੇ ਵਲੌਗ ਤਾਂ ਨਹੀਂ ਪੈ ਰਹੇ ਬਾਈ, ਕਿਉਂਕਿ ਬਿਜ਼ੀ ਬਹੁਤ ਹੁੰਨਾ ਬਾਈ ਤੇ Edit ਕਰਨ ਦਾ ਟਾਈਮ ਮਿਲਦਾ ਨਹੀਂ। ਫਿਰ ਉਹੀ ਆ, ਕੰਮ ਤਾਂ ਚੱਲੀ ਜਾਂਦਾ ਪਿੱਛੇ ਬਾਈ। ਉਹ ਦੇਖੋ, ਅੱਗੇ ਤੇ ਵੀ ਦਿਖਾ ਦੂੰਗਾ। ਕਈ ਸੋਚੀ ਜਾਂਦੇ ਹੋਣੇ, ਲੈ ਬਾਈ ਕੰਮ ਚੱਲ ਨਹੀਂ ਰਿਹਾ ਹੋਣਾ, ਤਾਂ ਨਹੀਂ ਵੀਡੀਓ ਪਾ ਰਿਹਾ ਬਾਈ। ਵੀਡੀਓ ਪਾਣੀ ਆ, ਮੈਂ ਸਾਰੀ ਇਕੱਠੀ ਪਾ ਦੂੰਗਾ ਕਰਕੇ, ਇਹ ਦੇਖ ਲਿਓ। ਅੱਗੇ ਤੱਕ ਦੇਖਿਓ ਸਾਰੀ ਇੱਕ ਇੱਕ ਕਲਿੱਪ, ਮਤਲਬ ਸਾਰੇ ਦਿਨ ਕੀ ਬਣਾਈ ਹੋਈ ਹੈ। ਤੇ ਹੋਰ ਵੀ ਥੋੜ੍ਹੀ ਜਿਹੀ ਚੀਜ਼ਾਂ ਰਹਿ ਗਈਆਂ। ਦੇਖੋ ਭਾਈ, ਕੰਮ ਪੂਰਾ ਫੁੱਲ ਔਨ ਚੱਲ ਰਿਹਾ। ਸਾਰੀਆਂ ਉੱਠ ਗਈ ਹੈ ਆਲਮੋਸਟ, ਬਸ ਚੁਗਾਠਾਂ ਜਗਾਠਾਂ ਰਹਿ ਗਈਆਂ, ਉਹਨਾਂ ਦਾ ਰਹਿੰਦਾ ਕੰਮ। ਹਾਂ, ਤਾਂ ਹੀ ਛੱਡੀ ਅੱਧੀ ਅੱਧੀਆਂ, ਨਹੀਂ ਤਾਂ ਫੇਰ ਤੋੜ ਫੋੜ ਕਰਨੀ ਪੈਣੀ ਹੈ, ਟੁੱਟ ਭੰਨ ਫੇਰ ਹੋਣੀ ਹੈ, ਕਿਆ ਫਾਇਦਾ। ਤੇ ਜਗਾਠਾਂ ਵਾਲਾ ਬਾਈ ਆਪਣਾ ਮਨਜਿੰਦਰ, ਉਹ ਔਨ the ਵੇ ਆ, ਕਹਿੰਦਾ 3-4 ਦਿਨ ਦੇ ਔਨ the ਵੇ ਆ ਉਹ। ਪਤਾ ਨਹੀਂ ਹੁਣ ਕਿਹੜੇ ਰਸਤੇ ਨੂੰ ਆ ਰਿਹਾ, ਮੈਨੂੰ ਆਪ ਨਹੀਂ ਪਤਾ ਲੱਗ ਰਿਹਾ, ਜਿਹੜਾ ਇੰਨਾ ਟਾਈਮ ਲੱਗ ਰਿਹਾ ਉਹਨੂੰ। ਬਾਕੀ ਦੇਖ ਰਹੇ, ਵੇਟ ਕਰ ਰਹੇ ਆ 2-3 ਦਿਨ ਤੇ ਬਾਈ ਪਹੁੰਚ ਹੀ ਜਾਊਗਾ, ਕਹਿੰਦਾ ਮੈਂ ਪਹੁੰਚ ਹੀ ਜਾਊਂਗਾ। ਖਰੜ ਤੇ ਆਣੀ ਤੀ, ਖਰੜ ਤੇ Jhampur. ਆਹ ਦੇਖ ਲਓ, ਹਾਲੇ ਤੱਕ ਵੀ ਪਤਾ ਨਹੀਂ ਕਿੱਥੇ ਫਸਿਆ ਵਾ। ਹਾਂ, ਪਿੱਛੇ ਦਾ ਜੀ ਸਾਰੇ ਬੀਮ ਬੂਮ ਵੀ ਪੈ ਗਏ। ਬਸ ਹੁਣ ਵੇਟ ਹੈ ਚੁਗਾਠਾਂ ਕਾ। ਰੱਬ ਉਹਨੂੰ ਛੇਤੀ ਸਿੱਧੇ ਰਾਹ ਪਾ ਦੇਵੇ ਤੇ ਸਾਡੀਆਂ ਚੁਗਾਠਾਂ ਆ ਜਾਵੈਂ ਤੇ ਮਿਸਤਰੀ ਨੂੰ ਫੇਰ ਕੰਮ ਤੇ ਲਾ ਦਈਏ। ਮਨਜਿੰਦਰ, ਕਿੱਥੇ ਰਹਿ ਗਿਆ ਪੁੱਤ? ਆਹ ਪਈਆਂ ਜੀ ਚੁਗਾਠਾਂ। ਬਾਕੀ ਇੱਧਰ ਲੱਗ ਰਹੀਆਂ, ਇਹ ਲੱਗੀਆਂ ਜੀ ਪਿੱਛੇ ਰੂਮਾਂ ਦੀ, ਬਾਥਰੂਮ ਦੀ। ਕੰਮ ਤਾਂ ਵਧੀਆ ਕੀਤਾ ਏ, ਸਾਫ ਸੁਥਰਾ ਕੰਮ ਹੈ। ਬਾਕੀ ਹਾਲੇ ਸਾਰੀ ਫਿੱਟ ਹੋਣੀ ਹੈ, ਇੱਥੇ ਦੀ ਫਿੱਟ ਹੋਣੀ ਹੈ, ਇੱਧਰ ਦੀ ਫਿੱਟ ਹੋਣੀ ਹੈ, ਇੱਥੇ ਦੀ ਹੋਣੀ ਹੈ, ਇੱਥੇ ਦੀ ਹੋਣੀ ਹੈ, ਉਰੇ ਵਿੰਡੋ ਆਣੀ ਹੈ। ਦੇਖਦੇ ਹਾਂ ਜੀ। ਇਹ ਮੇਰੇ ਵੀਰ, ਇਹ ਹੈ
Manjinder Singh.
Manjinder
ਲਾਡੀ।
ਤੇ ਇਹ ਲਾਡੀ। ਅਸੀਂ ਕਰ ਰਹੇ ਹਾਂ ਲੰਚ ਬਾਈ। ਚੁਗਾਠਾਂ ਆ ਗਈਆਂ, ਤੁਸੀਂ ਦੇਖ ਲਈਆਂ, ਠੀਕ ਹੈ, ਪਿੱਛੇ ਚੁਗਾਠਾਂ ਲੱਗ ਰਹੀਆਂ।
ਤੇ ਇਸ ਬੰਦੇ ਨੇ ਥੋੜ੍ਹਾ ਜਿਹਾ ਟਾਈਮ ਉੱਪਰ ਥੱਲੇ ਕਰਤਿਆ, ਉਹਦੇ ਕਰਕੇ ਥੋੜ੍ਹਾ ਜਿਹਾ ਸਿਸਟਮ ਡਾਊਨ ਚਲਾ ਗਿਆ ਸੀਗਾ।
ਇੱਕ ਦੋ ਦਿਨ ਉੱਪਰ ਹੇਠਾਂ ਹੋ ਗਿਆ, 2 ਦਿਨ ਉੱਪਰ ਹੇਠਾਂ ਹੋ ਗਏ।
2 ਦਿਨ ਹੋਰ ਹੋ ਗਿਆ।
2 ਦਿਨ ਹੋ ਗਏ।
ਤੇ ਬਾਈ ਜਿਹਨੇ ਵੀ ਚੁਗਾਠਾਂ ਬਣਾਉਣੀ ਆ, ਘੱਟੋ ਘੱਟ 5-6 ਦਿਨ ਦਾ ਟਾਈਮ ਦਿਓ। ਜੇ ਕਾਹਲੀ ਕਰੋਗੇ ਤਾਂ ਫਿਰ ਤੁਹਾਨੂੰ ਔਖਾ, ਕਿਉਂਕਿ ਬਾਈ ਅੱਜ ਕੱਲ੍ਹ ਦੇ ਟਾਈਮ
ਮੈਕਸੀਮਮ ਲੱਗਣੇ ਲੱਗਣੇ ਆ।
5 ਦਿਨ ਬਾਈ ਮੈਕਸੀਮਮ ਲੱਗਣੇ ਆ, ਉਹ ਮੁੰਡਾ ਕਹਿੰਦਾ।
ਸਾਫ ਮਿਲੂਗਾ ਬਾਈ।
ਹਾਂ, ਕੰਮ ਸਾਫ਼ ਹੈ ਬਾਈ। ਮੇਰੀ ਚੁਗਾਠਾਂ ਦੇਖ ਲਿਓ, ਆ ਗਿਆ Jhampur ਆਪਣਾ ਸਤਨਾਮ ਵਾਹਿਗੁਰੂ ਇਨਕਲੇਵ, ਆ ਕੇ ਚੁਗਾਠਾਂ ਦੇਖ ਲਿਓ। ਸਾਫ਼ ਕਲੀਅਰ ਕੰਮ ਕਰਿਆ ਹੋਇਆ ਐਨ, ਜਿਹੜੀ ਚੀਜ਼ ਕਹੀ ਤੀ ਉਹੀ ਚੀਜ਼ ਬਣੀ ਹੈ।
ਬਿਲਕੁਲ ਜੈਨੂਅਨ ਕੰਮ।
ਠੀਕ ਹੈ। ਤੇ ਬਾਈ ਉਹੀ ਚੀਜ਼ ਹੈ, ਪਰ ਥੋੜ੍ਹਾ ਜਿਹਾ ਨਾ ਟਾਈਮ ਲੱਗਦਾ, ਠੀਕ ਹੈ ਨਾ? ਟਾਈਮ ਦਿਓ, ਕਾਹਲੀ ਨਾ ਕਰਿਓ ਹੈ ਕਿ ਬਈ ਹਾਂ ਮੈਨੂੰ ਅੱਜ ਹੀ ਚਾਹੀਦੀ ਆ, ਅੱਜ ਹੀ ਬਣਾ ਕੇ ਦੇ, ਉਹ ਪੋਸੀਬਲ ਨਹੀਂ ਹੈ, ਠੀਕ ਹੈ ਨਾ? ਟਾਈਮ ਦਿਓ, ਠੀਕ ਹੈ ਨਾ? ਬਾਕੀ ਇਹਨਾਂ ਨੂੰ ਮੈਂ ਉਹੀ ਸਮਝਾਉਂਦਾ, ਮੈਂ ਕਿਹਾ ਬਈ ਜਿਨ੍ਹਾਂ ਦਾ ਵੀ ਕੰਮ ਕਰਨਾ, ਉਹ ਤੇ ਸਿੱਧਾ ਟਾਈਮ ਮੰਗ ਲਿਆ ਕਿ ਬਈ ਮੈਨੂੰ 5 ਦਿਨ ਚਾਹੀਦੇ, 6 ਦਿਨ ਚਾਹੀਦੇ, ਹਫ਼ਤਾ ਚਾਹੀਦਾ, ਠੀਕ ਹੈ? ਕਿਉਂਕਿ ਪਿੱਛੇ ਪੈਂਡਿੰਗ ਪਿਆ ਹੁੰਦਾ ਯਾਰ, ਇਹਨਾਂ ਦਾ ਵੀ ਕੰਮ ਇਹੋ ਜਿਹਾ ਹੀ ਹੈ ਕਿ ਪਿੱਛੇ ਪੈਂਡਿੰਗ ਪਿਆ ਹੁੰਦਾ, ਫਿਰ ਬਾਕੀ ਬਾਅਦ ਮਾ ਪਤਾ ਲੱਗਿਆ ਕਿ ਬਈ ਹਾਂ ਕੰਮ ਥੋੜ੍ਹਾ ਜਿਹਾ ਡਿਲੇ ਹੋ ਗਿਆ, ਤਾਂ ਉਹਦੇ ਕਰਕੇ ਪ੍ਰੋਬਲਮ ਨਾ ਆਵੇ, ਕਿਉਂਕਿ ਜਿਹੜਾ ਮਿਸਤਰੀ ਬੁਲਾ ਲਿਆ, ਉਹਦੀ ਦਿਹਾੜੀਆਂ, ਇਹ ਉਹ ਸਾਰਾ ਕੁਝ ਦੇਖਣਾ ਪੈਂਦਾ ਬਾਈ। ਤਾਂ ਕੋਈ ਚੱਕਰ ਨਹੀਂ ਆ ਜਾ, ਤੁਸੀਂ ਆਰਡਰ ਮਾਰੋ ਦੱਬ ਕੇ, ਠੀਕ ਹੈ ਨਾ? ਆਪਣਾ ਟਾਈਮ ਦਿਓ, ਟਾਈਮ ਪ੍ਰੋਪਰ ਦਿਓ, ਜਿਹੜੇ ਟਾਈਮ ਦੇ ਤੇ ਆ ਉਸ ਟਾਈਮ ਨੂੰ ਆਪਣਾ ਸਮਾਨ ਆ ਜਾਣਾ ਚਾਹੀਦਾ, ਠੀਕ ਹੈ ਜੀ?
ਠੀਕ ਹੈ ਜੀ।
5 ਦਿਨ ਦਾ ਟਾਈਮ ਹੁੰਦਾ, 5 ਦਿਨ ਦੇ ਦਿਓ ਬਸ।
5 ਦਿਨ ਬਾਈ, ਸਿਰਫ 5 ਦਿਨ ਹੀ ਚਾਹੀਦੇ ਆ। 5 ਦਿਨ ਮਾ ਚੁਗਾਠਾਂ ਤੁਹਾਡੀਆਂ ਤੁਹਾਡੇ ਕੋਲ।
ਜਿੰਨਾ ਮਰਜ਼ੀ ਮਾਲ ਹੋਵੇ।
ਜਿੰਨਾ ਮਰਜ਼ੀ ਮਾਲ ਹੋਵੇ, ਇੱਕ ਨੰਬਰ। ਮੇਰੀ ਚੁਗਾਠਾਂ ਆ ਕੇ ਦੇਖ ਲਿਓ ਬਾਈ, ਵੱਟ ਕੱਢੇਂਗੇ, ਇੱਥੇ ਬੀਪ ਲਾ ਦੂੰਗੇ ਅਸੀਂ। ਠੀਕ ਹੈ ਜੀ, ਅਸੀਂ ਲੰਚ ਕਰ ਰਹੇ ਹਾਂ, ਫਲੋ ਫਲੋ ਮਾ ਬੋਲ ਹੋ ਗਿਆ। ਠੀਕ ਹੈ ਜੀ, ਦੋ ਆਰਡਰ ਫਟਾਫਟ। ਹੈਲੋ ਜੀ, ਆਹ ਦੇਖੋ ਜੀ, ਆਹ ਸਾਰੀਆਂ ਆਪਣੀ ਚੁਗਾਠਾਂ ਚਾਰੇ ਪਾਸੇ ਦੀਆਂ ਮੁੰਡਿਆਂ ਨੇ, ਆਹ ਦੇਖੋ, ਇਹਨਾਂ ਮੁੰਡਿਆਂ ਨੇ ਤਿਆਰ ਕਰਕੇ ਦੇ ਦਿੱਤੀਆਂ।
ਤਾਂ ਬਾਈ ਹੁਣ ਬਣਨ ਲੱਗਿਆ ਬਿੱਲ।
3.5।
ਤੇ ਸਾਰੀ ਜਿਹੜੀ ਚੰਗਾਠਾ ਉਹ 16 ਗੇਜ ਦੀ ਹੈ ਮਨਜੀਤ?
16 ਗੇਜ।
16 ਗੇਜ ਹੈ ਬਾਈ। ਤੇ ਨਾਲੇ ਜਿਹੜੀ ਨਾ ਉਹ ਅੰਦਰ ਜਿਹੜੀ ਫਿਟਿੰਗ ਹੋਈ ਹੈ, ਉਹ ਵੀ ਤੁਹਾਨੂੰ ਦਿਖਾ ਦੂੰਗੇ ਬਾਈ, ਉਹਦੀ ਕੁਆਲਿਟੀ ਵੀ ਚੈੱਕ ਕਰਾ ਦੂੰਗੇ। ਮਿਸਤਰੀ ਦੇ ਨਾਲ ਵੀ ਗੱਲ ਹੋਈ ਤੀ, ਇੱਕ ਨੰਬਰ ਚੀਜ਼ ਬਣਾਈ ਹੈ। ਤੇ ਬਾਕੀ ਹੁਣ ਦੇਖਦੇ ਆਂ, ਹੁਣ ਜਿਹੜਾ ਵੀ ਨਾ ਰੀਜਨੇਬਲ ਪ੍ਰਾਈਸ ਹੋਊਗਾ, ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਦੂੰਗੇ। ਜੇ ਜਿਹੜਾ ਵੀ ਬਾਈ ਬਣਵਾਉਣਾ ਚਾਹੁੰਦਾ, Jhampur, ਮੋਹਾਲੀ, ਖਰੜ, ਜੀਰਕਪੁਰ, ਨਿਊ ਚੰਡੀਗੜ੍ਹ, ਉਹ ਆਰਾਮ ਤੇ ਆਰਡਰ ਦੇ ਸਕਦਾ ਆਪਣਾ, ਦੇਖ ਪੂਛ ਕੇ ਕਿ ਬਾਈ ਇੰਨਾ ਆਰਡਰ ਹੈ। ਸਿਰਫ 5 ਦਿਨ ਦਾ ਟਾਈਮ ਹੈ ਬਾਈ, 5 ਦਿਨ ਦਾ ਟਾਈਮ ਹੈ। ਨਾ 3 ਦਿਨ ਮਾ ਮਿਲਣੀ, ਨਾ 4 ਮਾ, ਪੰਜਵੇਂ ਦਿਨ ਤੁਹਾਡੇ ਕੋਲ ਪਹੁੰਚ ਜੂਗੀ ਬਾਈ। ਠੀਕ ਹੈ ਜੀ? ਠੀਕ ਹੈ ਬਾਈ।
ਹਾਂਜੀ ਹਾਂ।
ਪੰਜਵੇਂ ਦਿਨ ਤੁਹਾਡੇ ਕੋਲ ਪਹੁੰਚ ਜੂਗੀ। ਤੇ ਹੁਣ ਇਹ ਮੁੰਡੇ ਮਿਣਤੀ ਮੁਣਤੀ ਕਰਕੇ ਹੁਣ ਸਾਰਾ ਜਿਹੜਾ ਮਟੀਰੀਅਲ ਲਾਇਆ ਹੋਇਆ, ਹੁਣ ਉਰੇ ਲਾ ਕੇ ਤਾਂ ਹਿਸਾਬ ਕਰਨ ਲੱਗੇ ਪਏ ਬਾਈ। ਤੁਹਾਡੇ ਪਲੋਟ ਤੇ ਖੜੇ ਹੋ ਕੇ ਜਿਹੜੀ ਚੀਜ਼ ਹੈ, ਤੁਸੀਂ ਦੇਖ ਕੇ ਤਸੱਲੀ ਕਰਕੇ ਫਿਰ ਆਪਣਾ ਰੇਟ ਇਹ ਤੁਹਾਨੂੰ ਦਊਂਗੇ। ਠੀਕ ਹੈ ਬਾਈ, ਤੇ ਬਣੇ ਰਹੋ, ਅਸੀਂ ਤੁਹਾਨੂੰ ਦੱਸਦੇ ਅੱਗੇ।